ਦੁਨੀਆ ਭਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਹਾਦਤ ਨੂੰ ਬਹੁਤ ਹੀ ਸ਼ਰਧਾ ਪੂਰਵਕ 350 ਸਾਲਾ ਮਨਾਇਆ ਜਾ ਰਿਹਾ ਹੈ। ਇਸ ਦੇ ਸਬੰਧ ਦੇ ਵਿੱਚ ਸਾਡੇ ਕੋਲ ਡਾਕਟਰ ਇੰਦਰਜੀਤ ਸਿੰਘ ਜੀ ਵਾਸੂ ਅੱਜ ਇਸ ਸ਼ਹਾਦਤ ਦੇ ਸਬੰਧ ਵਿੱਚ ਕੁਝ ਆਪਣੇ ਵਿਚਾਰ ਪੇਸ਼ ਕਰਨਗੇ। ਵਾਸੂ ਜੀ।
ਪਰਮ ਸਤਿਕਾਰਯੋਗ ਸੰਸਾਰ ਨਿਵਾਸੀਓ, ਪੰਜਾਬ ਨਿਵਾਸੀਓ, ਫਗਵਾੜਾ ਨਿਵਾਸੀਓ, ਸਭ ਤੋਂ ਪਹਿਲੇ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜਿਵੇਂ ਜਾਣਦੇ ਹੋ ਕਿ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਅਤੇ ਉਤਸ਼ਾਹ ਹੋਵੇ ਵੀ ਕਿਉਂ ਨਾ, ਕਿਉਂਕਿ ਗੁਰੂ ਸਾਹਿਬ ਨੇ ਜਿਸ ਢੰਗ ਨਾਲ ਆਪਣੇ ਪਿਆਰ ਮਨੁੱਖਤਾ ਦੇ ਪ੍ਰਤੀ ਜ਼ਾਹਰ ਕੀਤਾ ਹੈ ਔਰ ਮਨੁੱਖਤਾ ਦੀ ਆਜ਼ਾਦੀ ਲਈ ਆਪਣੇ ਜਾਨ ਨੂੰ ਵਾਰਿਆ, ਉਹਨੇ ਆਪਣੇ ਆਪ ਨੂੰ ਕੀਮਤੀ ਨਹੀਂ ਸਮਝਿਆ ਔਰ ਜਿਹੜੀ ਧਾਰਮਿਕ ਆਜ਼ਾਦੀ ਹੈ ਉਸ ਨੂੰ ਜ਼ਿਆਦਾ ਕੀਮਤੀ ਸਮਝਿਆ ਹੈ। ਔਰ ਤੁਹਾਨੂੰ ਪਤਾ ਹੈ ਕਿ ਉਹਨਾਂ ਨੇ 52 ਸ਼ਬਦ ਲਿਖੇ ਨੇ ਤੇ 57 ਸ਼ਲੋਕ ਲਿਖੇ ਨੇ। ਤੇ ਉਹਨਾਂ ਦੀ ਜਿਹੜੀ ਸਮੁੱਚੀ ਬਾਣੀ ਹੈ, ਉਹ 'ਚ ਮਨੁੱਖੀ ਜੀਵਨ ਦੀ ਕਲਿਆਣ ਤੇ ਖੁਸ਼ਹਾਲੀ ਦਾ ਵਿਸ਼ਾ ਲਿਆ ਗਿਆ ਹੈ। ਔਰ ਦੇਖੋ, ਕੋਈ ਵੀ ਯੁੱਗ ਹੋਵੇ, ਮਨੁੱਖ ਦੀਆਂ ਖੂਬੀਆਂ, ਵਿਸ਼ੇਸ਼ਤਾਵਾਂ ਉਹੀ ਰਹਿੰਦੀਆਂ ਨੇ। ਅੱਜ ਜਿਹੜਾ ਮਨੁੱਖ ਹੈ, ਉਹਦੇ ਪ੍ਰਸੰਗ ਵਿੱਚ ਇਸ ਬਾਣੀ ਦੇ ਸੰਦੇਸ਼ਾਂ ਨੂੰ ਅਸੀਂ ਵਾਚਣਾ ਹੈ। ਅੱਜ ਦਾ ਮਨੁੱਖ ਜਿਹੜਾ ਹੈ, ਉਹ ਪੁਰਾਣੇ ਮਨੁੱਖ ਵਾਂਗੂ ਹੀ ਪੰਜ ਵਿਕਾਰੀ ਪ੍ਰਵਿਰਤੀਆਂ 'ਚ ਫਸਿਆ ਹੋਇਆ ਹੈ। ਹੋਰ ਕਈ ਕਮਜ਼ੋਰੀਆਂ ਨੇ, ਪਖੰਡ ਹੈ, ਕੁੰਬਾ ਪਰਵਰੀ ਹੈ, ਨਫ਼ਰਤ, ਵਿਖਾਵਾ, ਧਾਰਮਿਕ ਕੱਟੜਵਾਦ, ਕਰਮ ਕਾਂਡ, ਇਹਦਾ ਬੋਲਬਾਲਾ ਹੈ। ਔਰ ਸਮੁੱਚਾ ਜਿਹੜਾ ਵਿਸ਼ਵ ਹੈ, ਉਹ ਅਮਨ, ਸ਼ਾਂਤੀ ਤੇ ਸੰਤੁਲਨ ਲੱਭ ਰਿਹਾ ਹੈ। ਅੱਜ ਦੀਆਂ ਸੰਕਟਮਈ ਸਥਿਤੀਆਂ ਵਿੱਚ ਗੁਰੂ ਜੀ ਦੀ ਬਾਣੀ ਜਿਹੜੀ ਹੈ, ਉਹਨਾਂ ਨੇ ਮਨੁੱਖ ਦੇ ਨਾਲ ਸੰਵਾਦ ਰਚਾਇਆ ਤੇ ਉਸ ਨੂੰ ਕਿਹਾ, ਤੂੰ ਡਰ ਤੋਂ ਮੁਕਤ ਹੋ ਜਾ। ਮਨੁੱਖੀ ਗੌਰਵ ਪ੍ਰਤੀ ਉਸ ਨੂੰ ਚੇਤਨ ਕੀਤਾ। ਉਹਨੂੰ ਕਿਹਾ ਕਿ ਦਹਿਸ਼ਤ ਤੇ ਜ਼ੁਲਮ ਪ੍ਰਤੀ ਤੂੰ ਵੰਗਾਰਾਂ ਦਾ ਸਾਹਮਣਾ ਕਰਨਾ ਹੈ। ਇਸ ਤਰ੍ਹਾਂ ਦੇਖੋ, ਸਾਰੀ ਬਾਣੀ ਮਨੁੱਖ ਨੂੰ ਨੇੜੇ ਹੋ ਕੇ ਬੜੀ ਸਾਦੀ ਬੋਲੀ 'ਚ ਉਹਨਾਂ ਨੇ ਦੱਸਿਆ ਹੈ। ਔਰ ਤੁਹਾਨੂੰ ਪਤਾ ਹੈ, ਉਦੋਂ ਔਰੰਗਜ਼ੇਬ ਦਾ ਰਾਜ ਸੀ, ਜਿਹੜਾ ਸਾਰੇ ਹਿੰਦੂਆਂ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ। ਉਹਨੇ 1629 'ਚ اک ਆਰਡਰ ਕੱਢਤਾ ਸੀ, ਜਿਸ ਵਿੱਚ ਉਹਨੇ ਹਿੰਦੂਆਂ ਕੋਲੋਂ ਹਿੰਦੂ ਰਹਿ ਕੇ ਜੀਣ ਦਾ ਅਧਿਕਾਰ ਖੋਹ ਲਿਆ ਸੀ ਔਰ ਮੰਦਰ ਤੇ ਪਾਠਸ਼ਾਲਾਵਾਂ ਢਾਉਣ ਦਾ ਆਰਡਰ ਕਰਤਾ ਸੀ। ਕਈ ਸਾਧੂ ਸੰਤਾਂ ਨੂੰ ਵੀ ਉਹਨੇ ਮਾਰ ਦਿੱਤਾ। ਇੱਥੋਂ ਤੱਕ ਕਿ ਉਹਦਾ ਪੁੱਤਰ ਸੀ ਦਾਰਾ ਸ਼ਿਕੋਹ, ਉਹਦਾ ਗੁਰੂ ਸੀਗਾ ਸੂਫੀ ਕਵੀ ਸਰਮਦ, ਉਹ ਸਰਮਦ ਨੂੰ ਵੀ ਇਸ ਨੇ ਕਤਲ ਕਰਾਤਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੀ ਸ਼ਹੀਦੀ ਦੇ ਵਿੱਚ ਇਹ ਲਿਖਿਆ ਬਚਿੱਤਰ ਨਾਟਕ ਵਿੱਚ ਕਿ ਉਹਨਾਂ ਨੇ ਸਾਧੂ ਸੰਤਾਂ ਦੀ ਵੀ ਉਹਨੇ ਰਖਵਾਲੀ ਨਾ ਕੀਤੀ, ਸਾਧੂ ਸੰਤਾਂ ਨੂੰ ਵੀ ਕਤਲ ਕਰ ਦਿੱਤਾ। ਇਸੇ ਕਰਕੇ ਉਹਨਾਂ ਦੀ ਸ਼ਹੀਦੀ ਦਾ ਵਰਣਨ ਕੀਤਾ ਗਿਆ ਕਿ ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਵਿਚਰੀ। ਉਹਨਾਂ ਸਾਧੂਆਂ ਲਈ ਵੀ ਆਪਣਾ ਸੀਸ ਵਾਰ ਦਿੱਤਾ। ਔਰ ਜਿਹੜੀ ਦੇਖੋ ਰਾਜ ਸ਼੍ਰੇਣੀ ਔਰੰਗਜ਼ੇਬ ਸੀ, ਉਹ ਵੀ ਜਨਤਾ ਨੂੰ ਕੋਈ ਅਗਵਾਈ ਨਹੀਂ ਸੀ ਦੇ ਸਕਦਾ। ਦੂਜੀ ਸ਼੍ਰੇਣੀ ਹੁੰਦੀ ਹੈ ਸਾਧੂ ਸ਼੍ਰੇਣੀ, ਉਹ ਵੀ ਜਿਹੜੀ ਹੈ ਕਈ ਕਿਸਮ ਦੇ ਆਚਰਣਿਕ ਕਮਜ਼ੋਰੀਆਂ ਦੀ ਸ਼ਿਕਾਰ ਸੀ। ਔਰ ਗੁਰੂ ਸਾਹਿਬ ਨੇ ਉਹਨਾਂ ਨੂੰ, ਸਾਧਾਂ ਨੂੰ ਸੰਬੋਧਨ ਕੀਤਾ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਿਨਸ ਭਾਗੋ। ਦੇਖੋ, ਅਜੀਬ ਲੱਗਦਾ ਹੈ ਵੀ ਸਾਧੂ ਸੰਗਤਾਂ ਨੂੰ ਵੀ, ਸਾਧੂ ਸੰਤਾਂ ਨੂੰ ਕਹਿਣਾ ਵੀ ਤੁਸੀਂ ਕਾਮ ਕ੍ਰੋਧ ਛੱਡ ਦਿਓ, ਤੁਸੀਂ ਦੁਰਜਨਾਂ ਦਾ ਸੰਗਤ ਛੱਡ ਦਿਓ। ਜਿਵੇਂ ਅੱਜ ਕੱਲ੍ਹ ਵੀ ਕਈ ਕਹਿੰਦੇ ਕਹਾਉਂਦੇ ਸੰਤ ਜਿਹੜੇ ਨੇ, ਉਹ ਬਲਾਤਕਾਰ ਦੇ ਦੋਸ਼ਾਂ 'ਚ ਸਜ਼ਾ ਭੁਗਤ ਰਹੇ ਨੇ। ਅੱਜ ਦੇ ਯੁੱਗ ਵਿੱਚ ਵੀ ਉਹਨਾਂ ਦਾ ਜਿਹੜਾ ਸੰਦੇਸ਼ ਹੈ, ਉਹ ਪ੍ਰਸੰਗਿਕ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਨੇ ਜ਼ਿਕਰ ਕੀਤਾ ਕਿ ਮਨੁੱਖ ਜੀਵਨ ਦਾ ਮਕਸਦ ਭੁੱਲ ਚੁੱਕਾ ਹੈ। ਪਦਾਰਥਵਾਦ ਦੀ ਘੁੰਮਣ ਘੇਰੀ 'ਚ ਉਹਨੇ ਆ ਕੇ ਆਪਣੇ ਆਪ ਨੂੰ ਰੱਬ ਦੇ ਮਕਸਦ ਤੋਂ ਦੂਰ ਲੈ ਗਿਆ। ਉਹਨਾਂ ਦਾ ਕਥਨ ਦੇਖੋ ਬਾਣੀ 'ਚ, ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾਂ ਨਹੀਂ। ਇਹ ਤੇ ਮਿਲਨ ਦਾ ਵਕਤ ਹੈ ਗੁਰੂ ਪਰਮਾਤਮਾ ਨੂੰ, ਆਪਣੇ ਆਪ ਨੂੰ ਬੁਲੰਦ ਕਰਨ ਦਾ ਮਤਲਬ ਹੈ। ਐ ਮਨੁੱਖ, ਤੂੰ ਤਾਂ ਪਦਾਰਥਵਾਦ ਦੀ ਘੁੰਮਣ ਘੇਰੀ 'ਚ ਫਸ ਗਿਆ, ਨਾਸ਼ਵਾਨ ਜਗਤ ਦੇ ਪਦਾਰਥਾਂ 'ਚ ਲੋਭ 'ਚ ਲੱਗ ਗਿਆ। ਗੁਰੂ ਮਹਾਰਾਜ ਇੱਕ ਉਹਨੂੰ ਸੰਬੋਧਨ ਕਰਦੇ ਨੇ, ਕਹਾਂ ਭੂਲਿਓ ਰੇ ਝੂਠੇ ਲੋਭ ਲਾਗ, ਕਛ ਬਿਗੜਿਓ ਨਹੀਂ ਅਜਹੂੰ ਜਾਗ। ਉਹ ਗੁਰੂ ਸਾਹਿਬ ਕਹਿੰਦੇ ਨੇ, ਉਹ ਤੈਨੂੰ ਠੱਗੀ ਠੋਰੀ ਕਰਕੇ ਸੰਸਾਰ ਨੂੰ ਲੁੱਟਣ ਤੇ ਆਪਣਾ ਪੇਟ ਭਰਨ ਤੋਂ ਰੋਕਿਆ ਸੀ। ਤੂੰ ਮੇਰੇ ਦੇ ਕਹੇ ਤੇ ਕੰਨ ਹੀ ਨਹੀਂ ਧਰੇ, ਤੇ ਧਰਤੀ ਤੇ ਤੂੰ ਹਮੇਸ਼ਾ ਹੀ ਕੁੱਤੇ ਦੀ ਪੂਛ ਵਾਂਗ ਟੇਢਾ ਹੀ ਚੱਲਦਾ ਹੈਂ। ਦੇਖੋ ਕਿੰਨੀ ਸਖਤ ਭਾਸ਼ਾ ਵਰਤੀ ਹੈ। ਉਹ ਕਹਿੰਦੇ ਨੇ, ਕਰ ਪਰਪੰਚ ਜਗਤ ਕੋ ਡਹਿਕੇ ਆਪਣੋ ਉਦਰ ਭਰੇ, ਸੁਆਨ ਪੂਛ ਜਿਉ ਭਇਓ ਨ ਹੋਏ ਨ ਸੂਧੋ, ਕਹਿਓ ਨਾ ਕਾਨ ਧਰੇ। ਗੁਰੂ ਸਾਹਿਬ ਨੇ ਮਨੁੱਖ ਨੂੰ ਕਿਹਾ, ਮੈਂ ਤੈਨੂੰ ਧਨ ਨੂੰ ਇਕੱਠਾ ਕਰਨ ਲਈ ਚਾਰੇ ਦਿਸ਼ਾਵਾਂ ਤੋਂ ਰੋਕਿਆ ਸੀ ਤੈਨੂੰ, ਤੂੰ ਨਾ ਭੱਜ ਨੱਠ ਕਰ। ਮਾਇਆ ਦੀ ਸੁੱਖ ਦੀ ਖਾਤਰ ਤੂੰ ਆਪਣਾ ਜਨਮ ਜਿਹੜਾ ਆਤਮ ਸਨਮਾਨ ਗਵਾਈ ਫਿਰਦਾ ਹੈਂ, ਐਵੇਂ ਤੂੰ ਜਨ ਜਨ ਦੀ ਸੇਵਾ ਕਰਦਾ ਫਿਰਦਾ ਹੈਂ ਔਰ ਆਪਣੀ ਸੁਰਤ ਨੂੰ ਤੂੰ ਰੱਬ ਨਾਲੋਂ ਤੋੜ ਲਿਆ ਹੈ, ਨਾਸ਼ਵਾਨ ਪਦਾਰਥਾਂ ਵਿੱਚ ਜੋੜ ਲਿਆ ਹੈ। ਦੇਖੋ, ਉਹ ਕਿਸ ਤਰ੍ਹਾਂ ਸਾਡੇ ਮਨ ਦੀ ਦਸ਼ਾ ਨੂੰ ਬਿਆਨ ਕਰਦੇ ਨੇ। ਬਿਰਥਾ ਕਹੂੰ ਕੌਣ ਸਿਉ ਮਨ ਕੀ, ਲੋਭ ਗ੍ਰਸਿਓ ਦਸੋਂ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਸਾਧੂ ਵਰਗ ਨੂੰ ਕਹਿੰਦੇ ਨੇ, ਸਾਧੂ, ਇਹ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਵਿਕਾਨਾ। ਤੁਸੀਂ ਤਾਂ ਮਾਇਆ ਦੇ ਹੱਥ ਵਿੱਚ ਵਿਕ ਰਹੇ ਹੋ, ਭਰਮ 'ਚ ਪੈ ਗਏ ਹੋ। ਵਧੀਆ ਚੀਜ਼ਾਂ ਤੁਹਾਨੂੰ ਘਟੀਆ ਲੱਗਦੀਆਂ ਨੇ ਤੇ ਘਟੀਆ ਚੀਜ਼ਾਂ ਵਧੀਆ ਲੱਗਦੀਆਂ। ਤੁਹਾਡਾ ਭਰਮ ਕਿੰਨਾ ਡੂੰਘਾ ਹੈ, ਔਰ ਤੁਸੀਂ ਆਪਣੇ ਆਪ ਨੂੰ ਵੇਚ ਦਿੱਤਾ, ਆਪਣੀ ਸੁਰਤ ਵੇਚ ਦਿੱਤੀ, ਆਪਣੀ ਵਿਵੇਕ ਬੁੱਧ ਵੇਚ ਦਿੱਤੀ, ਔਰ ਧਨ ਤੇ ਪ੍ਰਸਿੱਧੀ ਦੇ ਨਸ਼ੇ ਵਿੱਚ ਤੁਸੀਂ ਦੀਵਾਨੇ ਹੋਏ ਫਿਰਦੇ ਹੋ। ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਮਨੁੱਖ ਨੂੰ, ਉਹਦੇ ਸਾਹਮਣੇ ਉਹਦੇ ਸੀਨ ਪੇਸ਼ ਕੀਤੇ। ਇੱਕ ਜਗ੍ਹਾ ਕਹਿੰਦੇ ਨੇ, ਮਨ ਰੇ ਕੌਣ ਕੁਮਤ ਤੈਂ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹੀਂ ਕੀਨੀ, ਨਹਿ ਕੀਨੀ। ਓ ਬਈ ਬੰਦਿਆ, ਤੈਨੂੰ ਸਮਝਾਇਆ ਸੀ, ਦੂਜੇ ਘਰਾਂ ਨਾਲ ਸੰਬੰਧ ਰੱਖਣਾ ਕੁਮੱਤ ਹੈ, ਉਹ ਪਰਾਈ ਨਿੰਦਾ ਕਰਨੀ ਕੁਮੱਤ ਹੈ, ਉਹ ਧਨ ਜੋੜਨਾ ਮੂਰਖਤਾ ਹੈ। ਆਪਣੇ ਆਪ ਨੂੰ ਹਰ ਥਾਂ ਫਸਾਈ ਰੱਖਣਾ, ਉਹ ਕਿਸੇ ਨੇ ਅੰਤ ਨੂੰ ਸਾਥ ਨਹੀਂ ਦੇਣਾ, ਕੁਮੱਤ ਹੈ। ਉਹ ਰੱਬ ਦੀ ਖੋਜ ਅੰਦਰ ਨਾ ਕਰਨੀ, ਬਾਹਰ ਜੰਗਲਾਂ 'ਚ ਘੁੰਮਦੇ ਰਹਿਣਾ, ਉਹਦੀ ਖੋਜ ਬਾਹਰ ਕਰਨੀ, ਇਹ ਸਿਆਣਪ ਨਹੀਂ। ਉਹ ਤੂੰ ਅਜੇ ਤੱਕ ਸਥਿਰ ਬੁੱਧੀ ਪੈਦਾ ਨਹੀਂ ਕਰ ਸਕਿਆ। ਮਨੁੱਖ ਜੂਨ 'ਚੋਂ ਆ ਕੇ ਤੂੰ ਰੱਬ ਦੀ ਭਗਤੀ ਕਰਨੀ ਸੀ। ਮੁਕਤ ਪੰਥ ਤੈਂ ਜਾਣਿਓ ਨਾਹਿਨ। ਉਹ ਮਾਇਆ ਤੋਂ ਮੁਕਤੀ ਦਾ ਮਾਰਗ ਕੀ ਹੈ, ਉਹ ਤਾਂ ਤੂੰ ਜਾਣਿਆ ਨਾ, ਤੇ ਧਨ ਜੋੜਨ ਕੋ ਧਾਇਆ। ਦੌੜ ਭੱਜ ਧਨ ਨੂੰ ਜੋੜਨ ਲਈ ਕਰ ਰਿਹਾ ਹੈਂ। ਉਹ ਅੱਜ ਕੱਲ੍ਹ ਦੇ ਯੁੱਗ 'ਚ ਦੇਖੋ ਕਿੰਨੇ ਕਿੰਨੇ ਲੋਕੀ ਜਿਹੜੇ ਨੇ, ਉਹ ਕਿੰਨਾ ਧਨ, 7.5 ਕਰੋੜ ਤਾਈਂ ਆ ਪਿੱਛੇ ਇਹਨਾਂ ਦਿਨਾਂ 'ਚ ਕਿਸੇ ਆਫੀਸਰ ਕੋਲੋਂ ਫੜਿਆ ਗਿਆ।
ਮਨੁੱਖ ਜਿਹੜਾ ਆਪਣੇ ਜੀਵਨ ਦਾ ਮੰਤਵ ਗਵਾ ਚੁੱਕਾ ਹੈ। ਗੁਰੂ ਸਾਹਿਬ ਕਹਿੰਦੇ, ਦੇਖ, ਤੂੰ ਆਪਣਾ ਸਹੀ ਸਰੂਪ ਪਛਾਣ ਲੈ। ਸਹੀ ਸਰੂਪ ਕੀ ਹੈ? ਸਰਬ ਨਿਵਾਸੀ ਸਦਾ ਅਲੇਪਾ, ਤੂੰ ਹੀ ਸੰਗ ਸਮਾਈ। ਉਹ ਰੱਬ ਜਿਹੜਾ ਤੇਰੇ ਨਾਲ ਸਮਾ ਰਿਹਾ, ਤੇਰੇ ਅੰਦਰ ਅੰਸ਼ ਹੈ, ਤੂੰ ਉਹਨੂੰ ਭੁਲਾ ਤਾ। ਓਏ ਮੇਰੀ ਜੋਤ ਸੀ ਤੇਰੇ ਅੰਦਰ, ਤੂੰ ਜੋਤ ਦੀ ਰੋਸ਼ਨੀ ਨੂੰ ਧੁੰਦਲਾ ਕਰਤਾ। ਝੂਠ, ਫਰੇਬ, ਧੋਖੇ ਤੇ ਬੇਈਮਾਨੀ ਚ, ਮਾਇਕ ਬੰਧਨਾਂ ਚ ਫਸ ਗਿਆ। ਉਹ ਤੇਰੀ ਆਤਮਿਕ ਬਾਦਸ਼ਾਹਤ ਤੇਰੇ ਤੋਂ ਖੁੱਸ ਗਈ, ਕਿਉਂਕਿ ਤੂੰ ਆਤਮਿਕ ਬਲ ਤੋਂ ਸੱਖਣਾ ਹੋ ਗਿਆ। ਬਲ ਛੁਟਕਿਓ, ਆਤਮਿਕ ਬਲ ਛੁੱਟ ਗਿਆ, ਬੰਧਨ ਪਰੇ, ਬੰਧਨ ਪੈ ਗਏ ਝੂਠ ਫਰੇਬ ਦੇ। ਕਛੂ ਨਾ ਹੋਤ ਉਪਾਇ, ਕਹੋ ਨਾਨਕ ਅਬ ਓਟ ਹਰ ਗਾਜਿਓ ਹੋਤ ਸਹਾਇ। ਐ ਮਨੁੱਖ, ਤੂੰ ਆਪਣੀ ਜਿਹੜੀ ਆਤਮਿਕ ਬਾਦਸ਼ਾਹਤ ਹੈ, ਫਿਰ ਪ੍ਰਾਪਤ ਕਰ ਸਕਣਾ ਹੈ। ਤੇਰੇ ਲਈ ਇੱਕੋ ਕੰਮ ਤੂੰ ਕਰਨਾ ਹੈ ਕਿ ਜਿਹੜਾ ਜ਼ਹਿਰੀਲਾ ਮਾਇਕ ਸੰਸਾਰ ਹੈ, ਇਹਦੇ ਤੋਂ ਉਪਰਾਮ ਹੋ ਜਾ। ਤੇਰੇ ਮੱਥੇ ਦੇ ਭਾਗ ਜਾਗ ਪੈਣਗੇ, ਤੈਨੂੰ ਰੂਹਾਨੀ ਬਾਦਸ਼ਾਹਤ ਫਿਰ ਮਿਲ ਜਾਏਗੀ, ਓਏ ਆਤਮਿਕ ਬਲ ਫਿਰ ਆ ਜਾਏਗਾ, ਤੇਰੇ ਬੰਧਨ ਜਿਹੜੇ ਨੇ ਫਿਰ ਛੁੱਟ ਜਾਣਗੇ। ਦੇਖੋ ਕਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਬਲ ਹੋਆ, ਜਦੋਂ ਤੇਰੇ ਅੰਦਰ ਬਲ ਆ ਗਿਆ ਆਤਮਾ ਦਾ, ਬੰਧਨ ਛੁੱਟੇ। ਇੱਕ ਪਾਸੇ ਹੈ ਬਲ ਛੁਟਕਿਓ ਬੰਧਨ ਪਰੇ। ਜੇ ਆਤਮਿਕ ਬਲ ਚਲਾ ਜਾਏ, ਬੰਧਨ ਪੈ ਜਾਂਦੇ ਨੇ, ਤੇ ਜੇ ਬਲ ਅੰਦਰ ਆ ਗਿਆ, ਫਿਰ ਬੰਧਨ ਛੁੱਟ ਗਏ। ਸਭ ਕੁਛ ਹੋਤ ਉਪਾਇ, ਨਾਨਕ ਸਭ ਕੁਛ ਤੁਮਰੇ ਹਾਥ ਮੈਂ, ਤੁਮ ਹੀ ਹੋ ਸਹਾਇ। ਐ ਮਨੁੱਖ, ਤੈਨੂੰ ਅਸੀਂ ਉਪਦੇਸ਼ ਕੀਤਾ ਸੀ ਬਾਣੀ ਦੇ ਅੰਦਰ ਕਿ ਤੂੰ ਕਿਵੇਂ ਦਾ ਜੀਵਨ ਜੀਏਂਗਾ। ਤੂੰ ਜੀਵਨ ਜੀਏਂਗਾ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਉਹ ਤੂੰ ਤਾਂ ਸੋਨੇ ਨੂੰ ਮਿੱਟੀ ਸਮਝਣਾ ਸੀ। ਤੇਰਾ ਸਰੀਰ ਜਿਹੜਾ ਹੈ, ਉਹ ਇਹ ਸੋਨੇ ਤੇ ਹੀਰਿਆਂ ਨਾਲੋਂ ਵੀ ਕੀਮਤੀ ਹੈ। ਤੂੰ ਦੁੱਖ 'ਚ ਦੁੱਖ ਨਹੀਂ ਮੰਨਣਾ, ਸੁੱਖਾਂ ਨਾਲ ਪਿਆਰ ਨਹੀਂ ਕਰਨਾ, ਸੁੱਖਾਂ ਦੀਆਂ ਛਾਵਾਂ ਨੂੰ ਨਹੀਂ ਉਡੀਕਣਾ, ਸੁੱਖਾਂ ਨਾਲ ਸਨੇਹ ਨਾ ਕਰੀਂ ਤੇ ਭੈ ਜਿਹੜਾ ਕਿਸੇ ਦਾ ਨਾ ਮੰਨੀਂ। ਤੇ ਪਰ ਇਹ ਜਿਹੜੀ ਅਵਸਥਾ ਹੈ, ਇਹ ਉਹਨੂੰ ਮਿਲੇਗੀ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਓਏ ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਉਹ ਤੂੰ ਤਾਂ ਦੁਨੀਆ ਵਿੱਚ ਮਨੁੱਖ ਅਭੇਦ ਹੋ ਕੇ ਰੱਬ ਨਾਲ ਸਫ਼ਰ ਕਰਨਾ ਸੀ, ਜਿਵੇਂ ਪਾਣੀ ਨਾਲ ਪਾਣੀ ਮਿਲ ਜਾਂਦਾ ਹੈ।
ਤੂੰ ਤਾਂ ਰੱਬ ਤੋਂ ਵਿੱਥ ਪਾ ਕੇ ਗੁਜ਼ਾਰਨ ਲੱਗ ਪਿਆ ਦੁਨੀਆ 'ਚ, ਇਸ ਕਰਕੇ ਤੇਰਾ ਜਿਹੜਾ ਜੀਵਨ ਹੈ ਉਹ ਅਸਫਲ ਰਹਿ ਜਾਂਦਾ ਹੈ। ਦੇਖੋ ਸੱਜੀ ਗੁਰੂ ਸਾਹਿਬ ਦੀ ਬਾਣੀ ਹੈ, ਮਨੁੱਖ ਦੀ ਉਸਾਰੀ ਕਰਦੀ ਹੈ, ਮਨੁੱਖ ਨੂੰ ਬਲਵਾਨ ਬਣਾਉਂਦੀ ਹੈ, ਮਨੁੱਖ ਨੂੰ ਰੱਬ ਨਾਲ ਅਭੇਦ ਕਰਦੀ ਹੈ। ਇਸੇ ਤਰ੍ਹਾਂ ਉਹਨਾਂ ਦੀ ਜਿਹੜੀ ਸ਼ਹੀਦੀ ਹੈ, ਉਹ ਵੀ ਅਜੋਕੇ ਯੁੱਗ ਵਿੱਚ ਉਹਦੀ ਮਹਾਨਤਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਬਾਰੇ ਉਹਦੇ ਬੱਚੇ ਗੁਰੂ ਗੋਬਿੰਦ ਸਿੰਘ ਨੇ ਬਚਿੱਤਰ ਨਾਟਕ 'ਚ ਲਿਖਿਆ, ਓ ਬਈ ਮੇਰੇ ਪਿਤਾ ਨੇ ਤਿਲਕ ਜੰਜੂ ਲਈ ਸਾਕਾ ਕੀਤਾ ਹੈ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਉਹ ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ। ਗੁਰੂ ਗੋਬਿੰਦ ਸਿੰਘ ਨੇ ਬਚਿੱਤਰ ਨਾਟਕ 'ਚ ਓਏ ਆਪਣੇ ਪਿਤਾ ਦੇ ਜਾਣ ਤੇ ਕੋਈ ਆਹਾਂ ਨਹੀਂ ਭਰੀਆਂ, ਕੋਈ ਵਿਰਲਾਪ ਨਹੀਂ ਕੀਤੇ। ਇਹ ਕਿਹਾ ਹੈ ਕਿ ਮੇਰੇ ਪਿਤਾ ਨੇ ਧਰਮ ਦੇ ਲਈ ਸਾਕਾ ਕੀਤਾ ਹੈ। ਧਰਮ ਤੋਂ ਕੀ ਮਤਲਬ ਹੈ? ਸੱਚਾਈ ਲਈ ਸਾਕਾ ਕੀਤਾ ਹੈ। ਮਨੁੱਖੀ ਹੱਕਾਂ ਲਈ ਮੇਰੇ ਪਿਤਾ ਜੀ ਸ਼ਹੀਦ ਹੋਏ ਨੇ, ਉਹ ਸੱਚ ਲਈ ਸ਼ਹੀਦ ਹੋਏ ਨੇ। ਇਸ ਕਰਕੇ ਉਹਨਾਂ ਦੀ ਸ਼ਹੀਦੀ ਜਿਹੜੀ ਮਹਾਨਤਾ ਬਹੁਤ ਜ਼ਿਆਦਾ ਹੈ। ਇਸ ਕਰਕੇ ਗੁਰੂ ਸਾਹਿਬ ਨੇ ਅਖੀਰ ਤੇ ਕਿਹਾ, ਗੁਰੂ ਗੋਬਿੰਦ ਸਿੰਘ ਨੇ ਲਿਖਿਆ ਕਿ ਮੇਰੇ ਪਿਤਾ ਨੇ ਕੀ ਕੀਤਾ ਦਿੱਲੀ ਵਿੱਚ ਜਾ ਕੇ, ਆਪਣੇ ਪੰਜ ਤੱਤਾਂ ਦਾ ਠੀਕਰਾ ਔਰੰਗਜ਼ੇਬ ਦੇ ਸਿਰ ਤੇ ਜਾ ਕੇ ਭੰਨਿਆ ਅਤੇ ਪ੍ਰਭੂ ਦੇ ਦੇਸ਼ ਨੂੰ ਚਲੇ ਗਏ। ਉਹਨਾਂ ਦੇ ਜਾਣ ਨਾਲ ਜਗਤ ਵਿੱਚ ਵਿਸਮਾਦ ਹੈ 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 ਹੋ ਗਈ। ਉਹ ਗੁਰੂ ਤੇਗ ਬਹਾਦਰ ਨੇ ਸੀਸ ਦੇ ਦਿੱਤਾ। ਲੋਕੀ ਹੈਰਾਨ ਹੋ ਗਏ, ਲੋਕੀ ਸੁੱਤੇ ਲੋਕ ਜਾਗ ਪਏ। ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਗੁਰੂ ਤੇਗ ਬਹਾਦਰ ਦੀ ਸ਼ਹੀਦੀ ਬਾਰੇ ਇੰਦੂ ਭੂਸ਼ਣ ਬੈਨਰਜੀ ਨੇ ਲਿਖਿਆ ਐਵੋਲੂਸ਼ਨ ਆਫ ਖਾਲਸਾ ਵਿੱਚ ਕਿ ਸ਼ਹੀਦੀ ਖਾਲਸੇ ਦੀ ਉਤਪਤੀ ਦਾ ਆਧਾਰ ਬਣੀ। ਉਹ ਐਚ.ਆਰ. ਗੁਪਤਾ ਨੇ ਲਿਖਿਆ, ਇਸ ਸ਼ਹੀਦੀ ਤੋਂ ਬਾਅਦ ਪੰਜਾਬ ਵਿੱਚ ਐਸਾ ਤੂਫਾਨ ਉੱਠਿਆ ਕਿ ਔਰੰਗਜ਼ੇਬ ਦਾ ਤਖਤ ਜਿਹੜਾ ਹੈ, ਉਹ ਟੁੱਟੇ ਪੱਤੇ ਦੀ ਤਰ੍ਹਾਂ ਉੱਡ ਗਿਆ। ਪਿਆਰੀ ਸਾਧ ਸੰਗਤ, ਪਿਆਰੇ ਸੱਜਣੋ, ਵੀਰੋ, ਭੈਣੋ, ਗੁਰੂ ਤੇਗ ਬਹਾਦਰ ਜੀ ਸ਼ਹੀਦੀ ਜਿਹੜੀ ਹੈ, ਉਹ ਲਾਸਾਨੀ ਹੈ, ਕਿਉਂਕਿ ਹਿੰਦੂ ਧਰਮ ਲਈ ਕੀਤੀ ਗਈ, ਕਿਉਂਕਿ ਗੁਰੂ ਸਾਹਿਬ ਦਾ ਹਿੰਦੂ ਧਰਮ 'ਚ ਕੋਈ ਵਿਸ਼ਵਾਸ ਨਹੀਂ ਸੀ। ਤੁਹਾਨੂੰ ਪਤਾ ਹੈ ਵੀ ਤਿਲਕ ਜੰਜੂ ਤੇ ਉਹਨਾਂ ਜੰਜੂ ਪਾਉਣ ਤੋਂ ਨਾਂਹ ਕਰਤੀ ਸੀ। ਗੁਰੂ ਨਾਨਕ ਦੇਵ ਜੀ ਕੋਈ ਪ੍ਰਚਾਰ ਕਰਦੇ ਹਰਿਦੁਆਰ ਗਏ, ਉਹਨਾਂ ਦੇ ਪ੍ਰਚਾਰ ਤੋਂ ਕਈ ਬ੍ਰਾਹਮਣਾਂ ਨੇ, ਪੰਡਤਾਂ ਨੇ ਆਪਣੇ ਜਨੇਊ ਸੁੱਟ ਦਿੱਤੇ ਸਨ, ਪਰ ਅੱਜ ਜਨੇਊ ਦੇ ਲਈ ਕੁਰਬਾਨੀ ਹੋ ਰਹੀ ਹੈ।
ਅੱਜ ਜੰਜੂ ਲਈ ਕੁਰਬਾਨੀ ਹੋ ਰਹੀ ਹੈ। ਅੱਜ ਦ੍ਰਿਸ਼ਟੀਕੋਣ ਹੋਰ ਹੈ। ਅੱਜ ਦ੍ਰਿਸ਼ਟੀਕੋਣ ਹੈ ਕਿ ਔਰੰਗਜ਼ੇਬ ਨੂੰ ਕੋਈ ਅਧਿਕਾਰ ਨਹੀਂ ਜਬਰੀ ਧਰਮ ਬਦਲੀ ਕਰਨ ਦਾ। ਔਰ ਇਹ ਜਿਹੜੀ ਸ਼ਹੀਦੀ ਹੈ, ਇਹਦੇ ਨਾਲ ਕਈ ਮੁੱਦੇ ਨਵੇਂ ਸ਼ਾਮਲ ਹੋਏ ਨੇ ਕਿ ਸੰਸਾਰ ਅਮਨ ਲਈ ਸੰਘਰਸ਼ ਕਰਨਾ ਚਾਹੀਦਾ ਹੈ। ਮਨੁੱਖੀ ਆਜ਼ਾਦੀ ਤੇ ਗੌਰਵ ਜਿਹੜੀ ਹੈ, ਇਹਦੀ ਬਹਾਲੀ ਹੋਣੀ ਚਾਹੀਦੀ ਹੈ। ਜਬਰੀ ਧਰਮ ਬਦਲੀ ਉਹ ਬੰਦ ਹੋਣੀ ਚਾਹੀਦੀ ਹੈ। ਆਹ ਜਿਹੜੇ ਸੱਭਿਆਚਾਰ ਭਿੰਨਤਾਵਾਂ ਨੇ, ਉਹ ਜਿਹੜੇ ਵੱਖ ਵੱਖ ਲੋਕਾਂ ਦੇ ਸੱਭਿਆਚਾਰ ਨੇ, ਇਹ ਏਦਾਂ ਹੀ ਕਾਇਮ ਰਹਿਣੇ ਚਾਹੀਦੇ ਨੇ। ਗੁਰੂ ਸਾਹਿਬ ਨੇ ਸ਼ਹੀਦੀ ਦਿੱਤੀ ਸੀ ਕਿ ਸਾਰਾ ਹਿੰਦੁਸਤਾਨ ਜਿਹੜਾ ਹੈ, ਉਹਨੂੰ ਮੁਸਲਮਾਨ ਨਹੀਂ ਬਣਨ ਦਿਆਂਗੇ। ਪਰ ਅਜੋਕੇ ਹਾਲਾਤਾਂ ਵਿੱਚ ਫੇਰ ਤੁਸੀਂ ਦੇਖਦੇ ਹੋ, ਹਿੰਦੁਸਤਾਨ ਵਿੱਚ ਇੱਕ ਦੇਸ਼, ਇੱਕ ਭਾਸ਼ਾ, ਇੱਕ ਕਲਚਰ ਦਾ ਪ੍ਰਚਾਰ ਹੋ ਰਿਹਾ ਹੈ। ਜਿਨ੍ਹਾਂ ਪਰਪਸ ਲਈ, ਜਿਸ ਮਨੋਰਥ ਲਈ, ਜਿਸ ਧਰਮਾਂ ਦੀ ਵੰਨ ਸੁਵੰਨਤਾ ਲਈ ਸ਼ਹੀਦੀ ਹੋਈ ਸੀ, ਉਹ ਧਰਮਾਂ ਦੀ ਵੰਨ ਸੁਵੰਨਤਾ ਨੂੰ ਖੋਰਾ ਲੱਗ ਰਿਹਾ ਹੈ। ਧਰਮਾਂ ਦੇ ਅਧਿਕਾਰ ਸਿੱਖ ਲਏ। ਸਿੱਖਾਂ ਦੀ ਕੁਰਬਾਨੀ ਬੇਅੰਤ ਹੈ। ਆਪ ਜੀ ਨੂੰ ਪਤਾ ਹੈ ਕਿ 121 ਸਿੱਖ ਕੁੱਲ ਸ਼ਹੀਦੀਆਂ, ਕੁੱਲ ਫਾਂਸੀ ਤੇ ਚੜ੍ਹੇ ਦੇਸ਼ ਦੀ ਆਜ਼ਾਦੀ ਲਈ 121 ਵਿੱਚੋਂ ਸਿੱਖ 91 ਸਿੱਖ ਸਨ। ਉਹ ਜ਼ਿੰਦਗੀ ਭਰ ਜੇਲ੍ਹ ਦੀ ਸਜ਼ਾ ਹੋਈ 2626 ਨੂੰ, 2147 ਸਿੱਖ ਸਨ। ਜਲਿਆਂਵਾਲੇ ਬਾਗ ਵਿੱਚ 1300 ਹਿੰਦੂ, ਮੁਸਲਮਾਨ ਤੇ ਸਿੱਖਾਂ ਦਾ ਖੂਨ ਡੁੱਲ੍ਹਾ, ਉੱਥੇ 800 ਸਿੱਖ ਸਨ। ਕੁਰਬਾਨੀਆਂ 90% ਕੀਤੀਆਂ ਨੇ ਸਿੱਖਾਂ ਨੇ। ਸਿੱਖਾਂ ਦੀਆਂ ਸਮੱਸਿਆਵਾਂ, ਉਹਨਾਂ ਨੂੰ ਹੱਲ ਕਰਨਾ ਚਾਹੀਦਾ ਹੈ ਬੜੇ ਪ੍ਰੇਮ ਦੇ ਨਾਲ, ਉਸੇ ਪ੍ਰੇਮ ਨਾਲ ਜਿਹੜਾ ਸਰਕਾਰੀ ਪੱਧਰ ਤੇ, ਲੋਕਾਂ ਦੇ ਪੱਧਰ ਤੇ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ ਹੈ, ਉਸੇ ਪ੍ਰੇਮ ਤੇ ਸ਼ਰਧਾ ਨਾਲ ਸਾਰੇ ਦੇਸ਼ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਚਾਹੀਦਾ ਹੈ। ਧਾਰਮਿਕ ਸਹਿਣਸ਼ੀਲਤਾ, ਜਿਹੜਾ ਭਾਈਚਾਰਾ, ਸਾਂਝਾ ਭਾਈਚਾਰਾ ਉਸਾਰਨਾ ਚਾਹੀਦਾ ਹੈ। ਤਾਂ ਹੀ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ ਮਨਾਇਆ ਸਹੀ ਹੋਏਗਾ। ਸਿੱਖਾਂ ਲਈ ਕਈ ਮੁਸੀਬਤਾਂ ਨੇ, ਸੋ ਉਹਨਾਂ ਮੁਸੀਬਤਾਂ ਤੋਂ ਛੁਟਕਾਰਾ ਪਾਣਾ ਹੈ। 30,000 ਸਿੰਘ ਯੂਪੀ ਦੇ ਵਿੱਚ, ਲਖਨਊ, ਇੱਧਰ ਜਿਹੜਾ ਇਲਾਕਾ ਹੈ, ਲਖਨਪੁਰ ਖੇੜੀ ਵਗੈਰਾ, ਇੱਥੇ 30,000 ਸਿੱਖਾਂ ਨੂੰ ਉਜਾੜਿਆ ਜਾ ਰਿਹਾ ਹੈ। ਇਸ ਕਰਕੇ ਆਓ, ਗੁਰੂ ਨਾਨਕ ਨੇ ਆਖਿਆ ਸੀ, "ਜਹ ਜਹ ਦੇਖਾਂ ਤਹ ਜੋਤ ਤੁਮਾਰੀ, ਤੇਰਾ ਰੂਪ ਘਨੇਰਾ, ਉਹ ਇਕਸ ਰੂਪ ਫਿਰੇ ਪ੍ਰਛੰਨਾ, ਕੋਈ ਨਾ ਕਿਸੀ ਜੇਹਾ।" ਸਾਰੀ ਦੁਨੀਆ ਵਿੱਚ ਰੱਬ ਦੀ ਜੋਤ ਹੈ। ਇੱਕ ਰੂਪ ਰੱਬ ਦਾ ਛਿਪ ਕੇ ਹਰ ਇੱਕ ਵਿੱਚ ਵਰਤ ਰਿਹਾ ਹੈ, ਭਾਵੇਂ ਕਿਸੇ ਦੀ ਕਿਸੇ ਦੀ ਸ਼ਕਲ ਨਹੀਂ ਮਿਲਦੀ। ਆਓ ਧਰਮ ਦੇ ਉੱਚੇ ਆਦਰਸ਼ਾਂ ਨੂੰ ਪਛਾਣੀਏ, ਉਹ ਜਿੱਧਰ ਦੇਖੀਏ ਰੱਬ ਦਾ ਹੀ ਸਰੂਪ ਦੇਖੀਏ। ਜੇ ਆਪਾਂ ਏਦਾਂ ਚੱਲ ਪਵਾਂਗੇ ਨਾ, ਫੇਰ ਹਿੰਦੁਸਤਾਨ 'ਚ ਜਿਹੜਾ ਹੈ ਸੁੱਖ ਔਰ ਸ਼ਾਂਤੀ ਵਰਤ ਜਾਏਗੀ। ਮੁਸਲਮਾਨਾਂ ਨੂੰ, ਈਸਾਈਆਂ ਨੂੰ, ਸਾਰੀਆਂ ਕੌਮਾਂ ਨੂੰ, ਵੱਖ-ਵੱਖ ਸੱਭਿਆਚਾਰਕ ਭਿੰਨਤਾਵਾਂ ਦਾ ਸਨਮਾਨ ਹੋਣਾ ਚਾਹੀਦਾ ਹੈ। ਗੁਰੂ ਤੇਗ ਬਹਾਦਰ ਦੀ ਸ਼ਹੀਦੀ ਜਦੋਂ ਹੋਈ, ਪੰਡਤ ਜਦੋਂ ਆਏ ਸੀ, ਉਹਨਾਂ ਉਹਨਾਂ ਦਾ ਰੂਪ ਨਹੀਂ ਸੀ ਦੇਖਿਆ, ਉਹਨਾਂ ਦੇ ਤਿਲਕ ਜੰਝੂ ਨਹੀਂ ਸੀ ਦੇਖੇ, ਉਹਨਾਂ ਦੀਆਂ ਧੋਤੀਆਂ ਨਹੀਂ ਸੀ ਦੇਖੀਆਂ। ਉਹਨਾਂ ਨੇ ਉਹਨਾਂ ਦਾ ਦੁੱਖ ਦੇਖਿਆ ਸੀ, ਦੁੱਖਾਂ ਨਾਲ ਸਾਂਝ ਪਾਈ ਸੀ। ਉਹ ਵੀ ਕਰ ਕੁਝ ਦਰਦ ਬੇਗਾਨੇ ਦਰਦੋਂ, ਮਤ ਦਰਦ ਕਰੇ ਰੱਬ ਤੇਰਾ। ਹਾਸ਼ਮ ਸ਼ਾਹ ਨੇ ਲਿਖਿਆ, ਆਓ ਦਰਦ ਵਿੱਚ ਜੀਣਾ ਸਿੱਖੀਏ, ਆਓ ਮਨੁੱਖਤਾ ਦੇ ਪਿਆਰ ਵਿੱਚ ਜੀਣਾ ਸਿੱਖੀਏ। ਪਿਆਰ ਉੱਥੇ ਹੁੰਦਾ ਜਿੱਥੇ ਕੁਰਬਾਨੀ ਹੁੰਦੀ ਏ। ਇੰਨੇ ਸ਼ਬਦ ਪ੍ਰਵਾਨ ਕਰਨਾ। ਗੁਰੂ ਤੇਗ ਬਹਾਦਰ ਤੋਂ ਅਸੀਂ ਵਾਰੀ ਵਾਰੀ ਜਾਂਦੇ ਹਾਂ, ਅਸੀਂ ਉਹਦੇ ਗੁਣ ਵੀ ਨਹੀਂ ਗਾ ਸਕਦੇ। ਇੰਨੇ ਸ਼ਬਦ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।